ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ T M B info YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, ਸਰਕਾਰ ਦੇ ਵੱਲੋਂ C R M scheme ਤੋਂ ਬਾਅਦ ਸਮੈਮ ਸਕੀਮ ਦੇ ਅਧੀਨ ਵੀ ਸਬਸਿਡੀ ਦੇਣ ਦਾ ਐਲਾਨ ਕਰ ਦਿੱਤਾ ਗਿਆ। ਇਸ ਸਕੀਮ ਦੇ ਤਹਿਤ ਤੁਸੀਂ ਨਿਊਮੈਟਿਕ ਪਲਾਂਟਰ, ਝੋਨਾ ਬੀਜਣ ਵਾਲੀ ਮਸ਼ੀਨ ਤੇ ਹੋਰ ਵੀ ਕਾਫੀ ਸਾਰੀਆਂ ਮਸ਼ੀਨਾਂ ਦੇ ਉੱਤੇ ਸਬਸਿਡੀ ਲੈ ਸਕਦੇ ਹੋ। ਸੋ ਸਾਰੀ ਜਾਣਕਾਰੀ ਅੱਜ ਆਪਾਂ ਤੁਹਾਡੇ ਨਾਲ ਇਸ ਸਕੀਮ ਦੇ ਤਹਿਤ ਸਾਂਝੀ ਕਰਾਂਗੇ, ਕਿਹੜੀਆਂ-ਕਿਹੜੀਆਂ ਮਸ਼ੀਨਾਂ ਦੇ ਉੱਪਰ ਕਿੰਨੀ ਸਬਸਿਡੀ ਤੁਸੀਂ ਲੈ ਸਕਦੇ ਹੋ। ਫਾਈਲ ਅਪਲਾਈ ਕਰਨ ਦੇ ਲਈ ਦੋਸਤੋ, ਤੁਸੀਂ ਜਿਹੜਾ ਪੰਜਾਬ ਸਰਕਾਰ ਦਾ ਐਗਰੀ ਮਸ਼ੀਨਰੀ ਪੋਰਟਲ ਹੈ, ਇਸ ਪੋਰਟਲ ਦੇ ਉੱਪਰ ਆ ਜਾਣਾ ਹੈ। ਅਗਰ ਤੁਹਾਡੀ ਆਈਡੀ ਇਸ ਪੋਰਟਲ ਦੇ ਉੱਪਰ ਪਹਿਲਾਂ ਤੋਂ ਬਣੀ ਹੋਈ ਹੈ ਤਾਂ ਤੁਸੀਂ login for agri machinery option ਦੇ ਉੱਪਰ ਕਲਿੱਕ ਕਰਕੇ ਆਪਣੀ ਆਈਡੀ ਜਿਹੜੀ ਉਸ ਨੂੰ ਲੌਗਇਨ ਕਰ ਲੈਣਾ ਹੈ। ਅਗਰ ਤੁਹਾਡੀ ਆਈਡੀ ਨਹੀਂ ਬਣੀ ਤਾਂ ਉੱਪਰ ਜੋ ਆਪਸ਼ਨ ਦਿਖਾਈ ਦੇ ਰਿਹਾ ਹੈ apply under C R M SMAM scheme, ਤਾਂ ਇਸ ਆਪਸ਼ਨ ਤੇ ਕਲਿੱਕ ਕਰਕੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰ ਕੇ ਤੇ ਆਪਣੀ ਜਿਹੜੀ ਆਈਡੀ ਆ ਉਹ ਬਣਾ ਲੈਣੀ ਹੈ। ਇਹ ਆਈਡੀ ਬਣਾਉਣ ਦੇ ਲਈ ਤੁਹਾਡਾ ਜਿਹੜਾ ਜੇ ਫਾਰਮ ਆਨਲਾਈਨ ਹੋਣਾ ਜ਼ਰੂਰੀ ਹੈ। ਤਾਂ ਉਸ ਤੋਂ ਬਾਅਦ ਦੋਸਤੋ, ਤੁਸੀਂ ਆਪਣੀ ਆਈਡੀ ਨੂੰ ਲੌਗਇਨ ਕਰਕੇ ਅੱਗੇ ਦਾ ਪ੍ਰੋਸੈਸ ਜਿਹੜਾ ਉਹ ਸ਼ੁਰੂ ਕਰ ਲੈਣਾ ਹੈ। ਤਾਂ ਇਸ ਤਰ੍ਹਾਂ ਦੋਸਤੋ, ਆਪਾਂ ਆਪਣੀ ਜਿਹੜੀ ਆਈਡੀ ਹੈ ਉਹ ਲੌਗਇਨ ਕਰ ਲੈਣੀ ਹੈ। ਉਸ ਤੋਂ ਉੱਪਰ ਜੋ ਤਿੰਨ ਲਾਈਨਾਂ ਤੁਹਾਨੂੰ ਦਿਖਾਈ ਦੇ ਰਹੀਆਂ, ਇਹਨਾਂ ਦੇ ਉੱਪਰ ਕਲਿੱਕ ਕਰਕੇ ਤਾਂ ਇਹ ਥੱਲੇ ਤੁਸੀਂ ਜੋ ਆਪਸ਼ਨ ਦੇਖ ਰਹੇ ਹੋ ਅਪਲਾਈ ਫਾਰ ਸਮੈਮ, ਇਹਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਅੱਗੇ ਦਾ ਪ੍ਰੋਸੈਸ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਤਾਂ ਇਹ ਦੋਸਤੋ, ਅਗਲੀ ਵਿੰਡੋ ਜਿਹੜੀ ਖੁੱਲ੍ਹ ਚੁੱਕੀ ਹੈ, ਮਸ਼ੀਨ ਆਵੇਦਨ ਫਾਰਮ। ਤਾਂ ਹੇਠਾਂ ਜੋ ਆਪਸ਼ਨ ਦਿਖਾਈ ਦੇ ਰਿਹਾ ਸਿਲੈਕਟ ਗਰੁੱਪ, ਤਾਂ ਇੱਥੇ ਆਪਾਂ ਕਲਿੱਕ ਕਰਕੇ ਜਿਹੜਾ ਇਹ ਗਰੁੱਪ ਸਿਲੈਕਟ ਕਰਨਾ ਹੈ। ਇੰਡੀਵਿਜੂਅਲ ਫਾਰਮਰ ਜੋ ਸਿੰਗਲ ਫਾਰਮਰ ਵਾਸਤੇ ਹੈ ਤੇ ਸੀ ਐਚ ਸੀ ਸੈਂਟਰ ਅਗਰ ਤੁਸੀਂ ਬਣਾ ਕੇ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਹਦੇ ਤਹਿਤ ਵੀ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ। ਇੰਡੀਵਿਜੂਅਲ ਫਾਰਮਰ ਦੇ ਤਹਿਤ ਤੁਸੀਂ ਸਿਰਫ ਇੱਕ ਮਸ਼ੀਨ ਦੇ ਉੱਪਰ ਸਬਸਿਡੀ ਲੈ ਸਕਦੇ ਹੋ। ਅਗਰ ਤੁਸੀਂ ਸੀ ਐਚ ਸੀ ਦੇ ਤਹਿਤ ਅਪਲਾਈ ਕਰਦੇ ਹੋ ਤਾਂ ਤੁਸੀਂ ਦਸ ਲੱਖ ਤੋਂ ਲੈ ਕੇ ਇੱਕ ਕਰੋੜ ਰੁਪਏ ਤੱਕ ਦੀਆਂ ਮਸ਼ੀਨਾਂ ਦੇ ਉੱਪਰ ਸਬਸਿਡੀ ਲੈ ਸਕਦੇ ਹੋ। ਸੀ ਐਚ ਸੀ ਤੋਂ ਭਾਵ ਹੈ ਕਿ ਤੁਸੀਂ ਆਪਣੇ ਇਲਾਕੇ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਜ਼ਰੂਰੀ ਮਸ਼ੀਨਾਂ ਜਿਹੜੀਆਂ ਉਹ ਲੈ ਕੇ ਆਪਣਾ ਇੱਕ ਸੈਂਟਰ ਬਣਾ ਸਕਦੇ ਹੋ, ਜੋ ਕਿ ਬਾਕੀ ਕਿਸਾਨਾਂ ਨੂੰ ਮਸ਼ੀਨਾਂ ਕਿਰਾਏ ਤੇ ਦੇਣ ਦਾ ਕੰਮ ਤੁਸੀਂ ਕਰ ਸਕਦੇ ਹੋ। ਤੇ ਇਸ ਨੂੰ ਜਿਹੜਾ ਸੀ ਐਚ ਸੀ ਦਾ ਨਾਮ ਸਰਕਾਰ ਦੇ ਵੱਲੋਂ ਦਿੱਤਾ ਗਿਆ। ਇਸ ਦੇ ਤਹਿਤ ਦੋਸਤੋ, ਇਕੱਲਾ ਕਿਸਾਨ ਵੀ ਆਪਣਾ ਸੀ ਐਚ ਸੀ ਸੈਂਟਰ ਬਣਾ ਕੇ ਇੱਕ ਕਰੋੜ ਰੁਪਏ ਤੱਕ ਦੀ ਮਸ਼ੀਨਰੀ ਦੇ ਉੱਪਰ ਸਬਸਿਡੀ ਲੈ ਸਕਦਾ ਹੈ। ਇਸ ਤੋਂ ਇਲਾਵਾ ਤੁਸੀਂ ਨੌਂ ਮੈਂਬਰਾਂ ਦਾ ਗਰੁੱਪ ਬਣਾ ਕੇ ਵੀ ਸਮੈਮ ਸਕੀਮ ਦੇ ਤਹਿਤ ਅਪਲਾਈ ਕਰ ਸਕਦੇ ਹੋ। ਤਾਂ ਇਸ ਤੋਂ ਅੱਗੇ ਦੋਸਤੋ, ਤੁਹਾਡੇ ਕੋਲ ਇੱਕ ਆਪਣੀ ਜ਼ਮੀਨ ਦੀ ਜਿਹੜੀ ਫਰਦ ਹੈ ਉਸ ਦੀ ਪੀ ਡੀ ਐਫ ਫਾਈਲ ਹੋਣੀ ਚਾਹੀਦੀ ਹੈ ਤੇ ਇੱਥੇ ਤੁਸੀਂ ਆਪਣੀ ਫਰਦ ਦੀ ਜਿਹੜੀ ਪੀ ਡੀ ਐਫ ਫਾਈਲ ਹੈ ਉਹ ਅਪਲੋਡ ਕਰ ਦੇਣੀ ਹੈ। ਫਰਦ ਅਪਲੋਡ ਕਰਨ ਤੋਂ ਬਾਅਦ ਦੋਸਤੋ, ਅਗਲੀ ਵਿੰਡੋ ਖੁੱਲ੍ਹ ਚੁੱਕੀ ਹੈ, ਜਿੱਥੇ ਕਿ ਆਪਾਂ ਮਸ਼ੀਨਾਂ ਦੀ ਚੋਣ ਕਰਨੀ ਹੈ। ਤਾਂ ਉਹ ਪਹਿਲਾਂ ਆਪਾਂ ਦੇਖਦੇ ਹਾਂ ਕਿ ਕਿਹੜੀਆਂ-ਕਿਹੜੀਆਂ ਮਸ਼ੀਨਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਤਾਂ ਸਭ ਤੋਂ ਪਹਿਲਾਂ ਜੋ ਪੈਡੀ ਟਰਾਂਸਪਲਾਂਟਰ ਹੈ, ਝੋਨਾ ਲਾਉਣ ਵਾਲੀ ਮਸ਼ੀਨ, ਨਿਊਮੈਟਿਕ ਪਲਾਂਟਰ ਆ ਗਿਆ, ਡੀ ਐਸ ਆਰ ਡਰਿੱਲ ਆ ਗਈ, raised bed planter, single row ਵਾਲੀ ਮੱਕੀ ਵਾਲੀ ਜਿਹੜੀ ਮਸ਼ੀਨ ਹੈ, lucky seed drill, tractor operated sprayer, bund farmer, Paddy nursery, stone collector ਤੇ ਸਪਰੇਅਰ ਦੋਸਤੋ, ਜੋ ਕਿ ਵੱਖੋ ਵੱਖਰੀਆਂ ਸਪਰੇਅਰ ਇੱਥੇ ਕਾਫੀ ਤੁਸੀਂ ਦੇਖ ਸਕਦੇ ਹੋ। ਉਸ ਤੋਂ ਅੱਗੇ ਨਰਸਰੀ ਸੀਡਰ ਆ ਗਏ, ਪਨੀਰੀ ਬੀਜਣ ਵਾਲੀਆਂ ਮਸ਼ੀਨਾਂ। ਤਾਂ ਤੁਸੀਂ ਆਪਣੀ ਲੋੜ ਮੁਤਾਬਕ ਇਹਨਾਂ ਦੇ ਵਿੱਚੋਂ ਜਿਹੜੀਆਂ ਮਸ਼ੀਨਾਂ ਦੀ ਸਿਲੈਕਸ਼ਨ ਕਰ ਲੈਣੀ ਹੈ। ਤੋਂ ਉਸ ਤੋਂ ਬਾਅਦ ਹੇਠਾਂ ਜੋ ਆਪਸ਼ਨ ਦਿਖਾਈ ਦੇ ਆ, ਮਸ਼ੀਨ ਆਵੇਦਨ ਕਰਨ ਦੇ ਲਈ ਕਲਿੱਕ ਕਰੋ, ਇਸ ਦੇ ਉੱਪਰ ਤੁਸੀਂ ਕਲਿੱਕ ਕਰ ਦੇਣਾ। ਜੋ ਵੀ ਮਸ਼ੀਨਾਂ ਆਪਾਂ ਸਿਲੈਕਟ ਕਰਾਂਗੇ, ਉਹਨਾਂ ਸਾਰੀਆਂ ਮਸ਼ੀਨਾਂ ਦੀ ਡਿਟੇਲ ਹੈ ਜਿਹੜੀ ਅੱਗੇ ਇੱਥੇ ਆਪਣੇ ਕੋਲੇ ਆ ਜਾਣੀ ਆ। ਜਿਵੇਂ ਆਪਾਂ ਡੀ ਐਸ ਆਰ ਮਸ਼ੀਨ ਦੀ ਸਿਲੈਕਸ਼ਨ ਕੀਤੀ ਸੀ ਤਾਂ ਇੱਕ ਲੱਖ ਰੁਪਇਆ ਇਸ ਦੀ ਨੈਸ਼ਨਲ ਕੀਮਤ ਹੈ। ਪੰਜਾਹ ਪਰਸੈਂਟ ਸਬਸਿਡੀ ਦੇ ਤਹਿਤ ਆਪਾਂ ਨੂੰ ਪੰਜਾਹ ਹਜ਼ਾਰ ਰੁਪਇਆ ਇਸ ਮਸ਼ੀਨ ਦੇ ਉੱਪਰ ਸਬਸਿਡੀ ਮਿਲਣੀ ਹੈ ਤੇ ਪੰਜ ਹਜ਼ਾਰ ਰੁਪਇਆ ਆਪਾਂ ਨੂੰ ਟੋਕਨ ਮਨੀ ਜਿਹੜੀ ਹੁਣੇ ਆਨਲਾਈਨ ਇੱਥੇ ਜਮ੍ਹਾਂ ਕਰਵਾਉਣੀ ਪੈਣੀ ਹੈ। ਤਾਂ ਜਮ੍ਹਾਂ ਕਰੋ ਦੇ ਉੱਪਰ ਆਪਾਂ ਜਦੋਂ ਕਲਿੱਕ ਕਰਾਂਗੇ ਤਾਂ ਅਗਲੀ ਵਿੰਡੋ ਜਿਹੜੀ ਉਹ ਖੁੱਲ੍ਹ ਜਾਣੀ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਮਸ਼ੀਨਾਂ ਦਾ ਆਪਣਾ ਆਵੇਦਨ ਹੋ ਚੁੱਕਿਆ। ਤਾਂ ਹੁਣ ਅਗਲਾ ਪ੍ਰੋਸੈਸ ਹੈ ਜਿਹੜਾ ਟੋਕਨ ਮਨੀ ਦਾ ਸ਼ੁਰੂ ਹੋ ਚੁੱਕਿਆ। ਤੇ ਇਹਦੇ ਵਾਸਤੇ ਆਪਾਂ ਜਿਹੜਾ ਪੰਜ ਹਜ਼ਾਰ ਰੁਪਇਆ ਟੋਕਨ ਮਨੀ ਆ ਉਹ ਇੱਥੇ ਆਨਲਾਈਨ ਭਰਨਾ ਹੈ। ਇਹ ਪੰਜ ਹਜ਼ਾਰ ਰੁਪਇਆ ਰਿਫੰਡੇਬਲ ਹੋਵੇਗਾ, ਤੁਹਾਡੀ ਫਾਈਲ ਪਾਸ ਹੋਵੇ ਜਾਂ ਨਾ ਹੋਵੇ, ਸਰਕਾਰ ਦੇ ਵੱਲੋਂ ਵਾਪਸ ਆ ਜਿਹੜਾ ਤੁਹਾਡੇ ਖਾਤੇ ਦੇ ਵਿੱਚ ਪੰਜ ਹਜ਼ਾਰ ਰੁਪਇਆ ਪਾ ਦਿੱਤਾ ਜਾਵੇਗਾ। ਤਾਂ ਇਹ ਤੁਸੀਂ ਆਪਣੀ ਸੁਵਿਧਾ ਦੇ ਮੁਤਾਬਕ ਗੂਗਲ ਪੇ ਜਾਂ ਹੋਰ ਕੋਈ ਵੀ ਆਪਸ਼ਨ ਵਰਤ ਕੇ ਇਹ ਪੰਜ ਹਜ਼ਾਰ ਰੁਪਇਆ ਇੱਥੇ ਆਨਲਾਈਨ ਤੁਸੀਂ ਆਪਣਾ ਜਿਹੜਾ ਜਮ੍ਹਾਂ ਕਰ ਦੇਣਾ। ਤਾਂ ਹੁਣ ਅੱਗੇ ਦੋਸਤੋ ਗੱਲ ਕਰਦੇ ਹਾਂ ਆਖਰੀ ਤਰੀਕ ਦੀ। ਤਾਂ ਦੋਸਤੋ ਸਮੈਮ ਅਤੇ ਸੀਆਰਐਮ ਦੋਨੋਂ ਸਕੀਮਾਂ ਦੇ ਤਹਿਤ ਤੁਸੀਂ ਬਾਰਾਂ ਮਈ ਤੱਕ ਆਪਣੀਆਂ ਫਾਈਲਾਂ ਜਿਹੜੀਆਂ ਆਨਲਾਈਨ ਅਪਲਾਈ ਕਰ ਸਕਦੇ ਹੋ। ਇਹ ਫਾਈਲਾਂ ਤੁਸੀਂ ਖੁਦ ਵੀ ਅਪਲਾਈ ਕਰ ਸਕਦੇ ਹੋ ਜਾਂ ਆਪਣੇ ਕਿਸੇ ਨੇੜੇ ਦੇ ਸੀ ਐਸ ਸੀ ਸੈਂਟਰ ਜਾਂ ਜੋ ਵੱਖੋ ਵੱਖਰੀਆਂ ਮਸ਼ੀਨਾਂ ਦੀਆਂ ਕੰਪਨੀਆਂ ਦੇ ਡੀਲਰ ਹੈ ਤਾਂ ਉਹਨਾਂ ਦੇ ਵੱਲੋਂ ਵੀ ਇਹ ਫਾਈਲਾਂ ਜਿਹੜੀਆਂ ਅਪਲਾਈ ਕੀਤੀਆਂ ਜਾਂਦੀਆਂ, ਤਾਂ ਉਹਨਾਂ ਕੋਲ ਜਾ ਕੇ ਵੀ ਤੁਸੀਂ ਆਪਣੀਆਂ ਫਾਈਲਾਂ ਜਿਹੜੀਆਂ ਅਪਲਾਈ ਕਰਵਾ ਸਕਦੇ ਹੋ। ਸੋ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।